ਭਾਰਤ ਦਾ ਵਪਾਰ ਸਮਝੌਤਾ ਲਗਾਤਾਰ ਸੁਰਖੀਆਂ ਦਾ ਹਿੱਸਾ ਸੀ। ਅਮਰੀਕਾ ਦੇ ਵੱਲੋਂ ਪਿਛਲੇ ਦਿਨੀ ਕੀਤੇ ਗਏ ਦਾਅਵਿਆਂ ਤੋਂ ਬਾਅਦ ਭਾਰਤ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਸੀ, ਵਿਰੋਧੀ ਪਾਰਟੀਆਂ ਵੀ ਘੇਰ ਰਹੀਆਂ ਸੀ, ਪਰ ਹੁਣ ਅਮਰੀਕਾ ਤੇ ਭਾਰਤ ਦੇ ਵਪਾਰ ਸਮਝੌਤੇ ਨੂੰ ਲੈ ਕੇ ਆਖਰੀ ਫਰੇਮ ਦੇ ਉੱਤੇ ਵਰਕ ਹੋਇਆ ਹੈ। ਦੋਹਾਂ ਸਰਕਾਰਾਂ ਨੇ ਆਪਣੇ ਜਿਹੜੀ ਹੈ ਡੀਲ ਹੈ ਉਹ ਮੁਕੰਮਲ ਕੀਤੀ ਹੈ। ਭਾਰਤੀ ਵਸਤੂਆਂ ਉੱਤੇ 18% ਤੱਕ ਟੈਕਸ ਹੋਵੇਗਾ, ਯਾਨੀ ਕਿ ਭਾਰਤੀ ਵਸਤੂਆਂ ਦੇ ਉੱਤੇ ਟੈਕਸ ਹੈ ਜਿਹੜਾ ਉਹ ਘਟਾ ਦਿੱਤਾ ਜਾਵੇਗਾ। ਸੋ ਅਮਰੀਕਾ ਦੇ ਵੱਲੋਂ ਭਾਰਤੀ ਵਸਤੂਆਂ ਤੇ ਟੈਕਸ ਘਟਾਉਣ ਦਾ ਫੈਸਲਾ ਕੀਤਾ ਗਿਆ। ਇਸੇ ਤਰ੍ਹਾਂ ਭਾਰਤ ਵੱਲੋਂ ਵੀ ਕੁਝ ਫੈਸਲੇ ਕੀਤੇ ਗਏ ਨੇ। ਸੋ ਭਾਰਤ ਅਤੇ ਅਮਰੀਕਾ ਦੀ ਜੋ ਡੀਲ ਸੀ ਉਹ ਹੋ ਰਹੀ ਸੀ, ਉਸ ਵਿੱਚ ਲਗਾਤਾਰ ਸੁਰਖੀਆਂ ਸੀ ਜਿਹੜੀਆਂ ਬਟੋਰ ਰਹੀਆਂ ਸੀ ਇਹ ਖਬਰਾਂ, ਪਰ ਆਖਿਰਕਾਰ ਅਮਰੀਕਾ ਤੇ ਭਾਰਤ ਭਾਰਤੀ ਵਸਤੂਆਂ ਤੇ ਟੈਕਸ ਘਟ ਕੇ 18% ਹੋਵੇਗਾ। ਸੋ ਨਾਲ ਹੀ ਜੇਕਰ ਮੈਂ ਗੱਲ ਕਰਾਂ, ਭਾਰਤ ਤੇ ਅਮਰੀਕਾ ਦੇ ਸ਼ਨੀਵਾਰ ਨੂੰ ਐਲਾਨ ਕੀਤਾ ਹੈ ਕਿ ਉਹਨਾਂ ਨੇ ਇੱਕ ਅੰਤਰਿਮ ਵਪਾਰ ਸਮਝੌਤੇ ਤੇ ਲਈ ਫਰੇਮਵਰਕ ਤੇ ਸਹਿਮਤੀ ਜਤਾਈ ਹੈ, ਜਿਸ ਦੇ ਤਹਿਤ ਨਵੀਂ ਦਿੱਲੀ ਉੱਤੇ ਲਗਾਏ ਗਏ ਟੈਕਸ ਨੂੰ ਘਟਾ ਕੇ 18% ਕਰ ਦਿੱਤਾ ਜਾਵੇਗਾ। ਸਮਝੌਤੇ ਅਨੁਸਾਰ ਭਾਰਤ ਸਾਰੀਆਂ ਅਮਰੀਕੀ ਉਦਯੋਗਿਕ ਵਸਤੂਆਂ ਤੇ ਅਮਰੀਕੀ ਭੋਜਨ ਦੇ ਖੇਤੀਬਾੜੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਤੇ ਟੈਕਸ ਖਤਮ ਕਰੇਗਾ ਜਾਂ ਘਟਾਏਗਾ, ਜਿਸ ਵਿੱਚ ਸੁੱਕੇ ਡਿਸਟਿਲਰ ਅਨਾਜ, ਪਸ਼ੂ ਖੁਰਾਕ ਲਈ ਲਾਲ ਸੋਰਗਮ, ਟਰੀ ਨਟਸ, ਤਾਜ਼ੇ ਅਤੇ ਪ੍ਰੋਸੈਸ ਕੀਤੇ ਫਲ, ਸੋਇਆਬੀਨ ਤੇਲ, ਵਾਈਨ ਅਤੇ ਸਪਿਰਿਟ ਅਤੇ ਹੋਰ ਉਤਪਾਦ ਸ਼ਾਮਲ ਨੇ। ਦੋਵਾਂ ਦੇਸ਼ਾਂ ਵਿਚਕਾਰ ਹੁਣ ਇਹ ਡੀਲ ਹੋਈ ਹੈ। ਜਾਰੀ ਇੱਕ ਸਾਂਝੇ ਬਿਆਨ ਵਿੱਚ ਕਿਹਾ ਗਿਆ ਹੈ ਕਿ ਅਮਰੀਕਾ ਅਤੇ ਭਾਰਤ ਇਹ ਐਲਾਨ ਕਰਦੇ ਹੋਏ ਖੁਸ਼ ਨੇ ਕਿ ਉਹ ਆਪਸੀ ਅਤੇ ਲਾਭਕਾਰੀ ਵਪਾਰ ਦੇ ਸਬੰਧ ਵਿੱਚ ਇੱਕ ਅੰਤਰਿਮ ਸਮਝੌਤੇ ਲਈ ਫਰੇਮਵਰਕ ਤੇ ਪਹੁੰਚ ਗਏ ਨੇ। ਬਿਆਨ ਵਿੱਚ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਇਹ ਫਰੇਮਵਰਕ 13 ਫਰਵਰੀ 2025 ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੀ ਗਈ ਵਿਆਪਕ ਅਮਰੀਕਾ ਭਾਰਤ ਦੁਵੱਲੇ ਵਪਾਰ ਸਮਝੌਤੇ ਯਾਨੀ ਕਿ BTA ਦੀ ਗੱਲਬਾਤ ਪ੍ਰਤੀ ਦੇਸ਼ਾਂ ਦੀ ਵਚਨਬੱਧਤਾ ਨੂੰ ਮੁੜ ਤੋਂ ਦਰਸਾ ਰਿਹਾ ਹੈ। ਸੋ ਸਮਝੌਤੇ ਦੀਆਂ ਮੁੱਖ ਸ਼ਰਤਾਂ ਅਨੁਸਾਰ ਅਮਰੀਕਾ ਭਾਰਤੀ ਵਸਤੂਆਂ ਤੇ ਦਰਾਮਦ ਡਿਊਟੀ ਘਟਾ ਕੇ 18% ਕਰੇਗਾ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਅਗਸਤ ਵਿੱਚ ਅਮਰੀਕਾ ਨੇ ਰੂਸੀ ਤੇਲ ਦੀ ਖਰੀਦ ਕਾਰਨ ਭਾਰਤ ਉੱਤੇ 25% ਪਰਸਪਰ ਟੈਕਸ ਅਤੇ 25% ਵਾਧੂ ਲੇਵੀ ਲਗਾਈ ਸੀ। ਸੋ 50% ਟੈਕਸ ਕਾਰਨ ਭਾਰਤ ਨਿਰਯਾਤਕਾਂ ਨੂੰ ਭਾਰੀ ਮਾਰ ਪਈ ਸੀ। ਟੈਕਸ ਵਿੱਚ ਇਸ ਕਟੌਤੀ ਨਾਲ ਭਾਰਤ ਦੇ ਟੈਕਸਟਾਈਲ, ਚਮੜਾ, ਪਲਾਸਟਿਕ, ਰਬੜ, ਜੈਵਿਕ ਰਸਾਇਣ ਅਤੇ ਕਲਾਤਮਕ ਵਸਤੂਆਂ ਵਰਗੇ ਖੇਤਰਾਂ ਤੇ ਨਿਰਧਾਰਿਤ ਜਿਹੜਾ ਨਿਰਯਾਤ ਹੈ ਉਸ ਨੂੰ ਹੁਲਾਰਾ ਮਿਲੇਗਾ। ਸੋ ਅੰਤਰਿਮ ਸਮਝੌਤੇ ਤੇ ਸਫਲਤਾਪੂਰਵਕ ਮੁਕੰਮਲ ਹੋਣ ਤੇ ਜੈਨਰਿਕ ਦਵਾਈਆਂ, ਰਤਨ, ਹੀਰੇ ਅਤੇ ਜਹਾਜ਼ਾਂ ਦੇ ਹਿੱਸਿਆਂ ਸਮੇਤ ਵਸਤੂਆਂ ਤੇ ਟੈਕਸ ਜ਼ੀਰੋ ਹੋ ਜਾਵੇਗਾ, ਜੋ ਮੇਕ ਇਨ ਇੰਡੀਆ ਮੁਹਿੰਮ ਨੂੰ ਹੋਰ ਮਜ਼ਬੂਤ ਕਰੇਗਾ। ਭਾਰਤ ਅਗਲੇ 5 ਸਾਲਾਂ ਵਿੱਚ 500 ਬਿਲੀਅਨ ਡਾਲਰ ਦੇ ਅਮਰੀਕੀ ਊਰਜਾ ਉਤਪਾਦ, ਜਹਾਜ਼, ਕੀਮਤੀ ਧਾਤਾਂ ਅਤੇ ਤਕਨਾਲੋਜੀ ਉਤਪਾਦ ਖਰੀਦਣ ਦਾ ਇਰਾਦਾ ਰੱਖਦਾ ਹੈ। ਦੋਵੇਂ ਦੇਸ਼ ਤਕਨਾਲੋਜੀ ਉਤਪਾਦਾਂ ਜਿਵੇਂ ਕਿ ਗ੍ਰਾਫਿਕਸ ਪ੍ਰੋਸੈਸਿੰਗ ਯੂਨਿਟ ਦੇ ਵਪਾਰ ਵਿੱਚ ਮਹੱਤਵਪੂਰਨ ਵਾਧਾ ਕਰਨਗੇ ਅਤੇ ਸਪਲਾਈ ਚੇਨ ਨੂੰ ਮਜ਼ਬੂਤ ਕਰਨ ਲਈ ਆਰਥਿਕ ਸੁਰੱਖਿਆ ਤਾਲਮੇਲ ਵਧਾਉਣ ਤੇ ਵੀ ਸਹਿਮਤੀ ਹੋਈ ਹੈ। ਸੋ ਅਮਰੀਕਾ ਤੇ ਭਾਰਤ ਵਿਚਕਾਰ ਡੀਲ ਹੋਈ ਹੈ। ਸੋ ਭਾਰਤ ਦੀਆਂ ਵਸਤੂਆਂ ਨੇ ਜਿਹੜੀਆਂ, ਉਹਨਾਂ ਉੱਤੇ ਟੈਕਸ ਘਟ ਕੇ ਹੁਣ 18% ਹੋਵੇਗਾ। ਅਮਰੀਕਾ ਨੇ ਵੀ ਰਾਹਤ ਦਿੱਤੀ ਹੈ, ਭਾਰਤ ਨੇ ਵੀ ਡੀਲ ਕੀਤੀ ਹੈ। ਸੋ ਭਾਰਤ ਦੇ ਟੈਕਸਟਾਈਲ, ਚਮੜਾ, ਪਲਾਸਟਿਕ, ਰਬੜ, ਜੈਵਿਕ ਰਸਾਇਣ, ਕਲਾਤਮਕ ਵਸਤੂਆਂ ਵਰਗੇ ਖੇਤਰਾਂ ਦੇ ਨਿਰਯਾਤ ਨੂੰ ਹੁਣ ਹੁਲਾਰਾ ਮਿਲ ਸਕਦਾ ਹੈ। ਸੋ ਅਮਰੀਕਾ ਤੇ ਭਾਰਤ ਦੇ ਟ੍ਰੇਡ ਨੂੰ ਲੈ ਕੇ ਪਿਛਲੇ ਦਿਨੀ ਸਿਆਸਤ ਵੀ ਭਖੀ, ਸਵਾਲ ਖੜੇ ਹੋਏ ਅਮਰੀਕਾ ਦੇ ਦਾਅਵਿਆਂ ਨੂੰ ਲੈ ਕੇ, ਪਰ ਆਖਰਕਾਰ ਹੁਣ ਇਹ ਰਾਹਤ ਭਰੀ ਖਬਰ ਹੈ ਕਿ ਭਾਰਤੀ ਵਸਤੂਆਂ ਤੇ ਟੈਕਸ ਘਟ ਕੇ 18% ਹੋ ਜਾਵੇਗਾ ਅਤੇ ਭਾਰਤੀ ਵਸਤੂਆਂ ਨੂੰ ਜਿਹੜਾ ਨਿਰਯਾਤ ਕਰਨ ਵਿੱਚ ਸੌਖਾ ਹੋਵੇਗਾ, ਯਾਨੀ ਕਿ ਨਿਰਯਾਤ ਨੂੰ ਹੁਲਾਰਾ ਮਿਲੇਗਾ।